ਉਡੀਕ ਹੈ ਉਸ ਰਸਤੇ ਨੂੰ ਇੱਕ ਰਾਹੀ ਦੀ। ਉਡੀਕ ਹੈ, ਹਰ ਪੈੜ ਤੇ ਦਿੱਤੀ ਗਵਾਹੀ ਦੀ। ਉਡੀਕ ਹੈ, ਖਾਲੀ ਕਲਮ ਨੂੰ ਸਿਆਹੀ ਦੀ। ਉਡੀਕ ਹੈ, ਮਾਫ਼ੀ ਕੀਤੀ ਹੋਈ ਗੁਨਾਹੀ ਦੀ। ਉਡੀਕ ਹੈ, ਪੌਦੇ ਤੇ ਖਿੜ ਰਹੇ ਫੁੱਲ ਦੀ। ਉਡੀਕ ਹੈ, ਡਿੱਗਦੇ ਤੁੱਕਿਆਂ ਦੇ ਮੁੱਲ ਦੀ। ਉਡੀਕ ਹੈ, ਕੈਦੀ ਨੂੰ ਜ਼ੰਜੀਰ ਚੋਂ ਖੁੱਲ ਦੀ। ਉਡੀਕ ਹੈ, ਜੋੜ ਦੇ ਸਵਾਲ ਨੂੰ ਕੁੱਲ ਦੀ। ਉਡੀਕ ਹੈ, ਕਵੀ ਨੂੰ ਕਹਾਣੀ ਪੂਰਾ ਕਰਨ ਦੀ। ਉਡੀਕ ਹੈ, ਰੋਗੀ ਨੂੰ ਰੋਗਾਂ ਤੋਂ ਬਚਣ ਦੀ। ਉਡੀਕ ਹੈ, ਰੰਗਾਂ ਨੂੰ ਜ਼ਿੰਦਗੀ ਚ ਭਰਨ ਦੀ। ਏਸੇ ਤਰ੍ਹਾਂ ਉਡੀਕ ਹੈ ਧਾਲੀਵਾਲ ਨੂੰ ਤੇਰਾ ਖਤ ਆਉਣ ਦੀ, ਤੇਰਾ ਖਤ ਆਉਣ ਦੀ।